ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Panjab Likhat ਉੱਪਰ ਸਵਾਗਤ ਹੈ, ਜਿਸ ਵਿੱਚ CBSE board ਵਿਸ਼ਾ ਪੰਜਾਬੀ ਜਮਾਤ 10ਵੀਂ ਦਾ ਸਿਲੇਬਸ ਵਿਸਥਾਰ ਸਹਿਤ ਪੂਰਾ ਕੀਤਾ ਜਾ ਰਿਹਾ ਹੈ। ਗਿਆਨੀ ਗੁਰਦਿੱਤ ਸਿੰਘ ਦੇ ਲੇਖ 'ਮੇਰੇ ਵੱਡੇ ਵਡੇਰੇ' ਵਿੱਚ ਲੇਖਕ ਦੱਸਦੇ ਹਨ ਕਿ ਉਹਨਾਂ ਦੇ ਵੱਡੇ ਵਡੇਰੇ ਪੁਰਾਣੇ ਪੰਜਾਬ ਦੇ ਨਮੂਨੇ ਦੇ ਮਨੁੱਖ ਸਨ, ਜਿਹੜੇ ਉਸਨੇ ਦੇਖੇ ਨਹੀਂ ਪਰ ਲੋਕਾਂ ਤੋਂ ਉਹਨਾਂ ਦੀਆਂ ਕਹਾਣੀਆਂ ਸੁਣੀਆਂ ਹਨ, ਜੋ ਕਿ ਦਿਓਆਂ ਵਰਗੇ ਕੱਦ ਕਾਠ ਵਾਲੇ ਹੁੰਦੇ ਸਨ। ਲੇਖਕ ਦੇ ਦਾਦੇ ਚਾਰ ਭਰਾ ਸਨ: ਦਾਸ, ਪੁੰਨੂੰ, ਰਾਮਦਿੱਤਾ ਤੇ ਸਾਹਿਬ ਸਿੰਘ। ਨਰੋਏ ਸਰੀਰਾਂ ਵਾਲੇ ਅਤੇ ਦੱਬ ਕੇ ਵਾਹੁਣ ਵਾਲੇ ਤੇ ਰੱਜ ਕੇ ਖਾਣ ਵਾਲੇ ਇਹ ਭਰਾ ਲਾਗਲੇ ਪਿੰਡਾਂ ਵਿੱਚ ਹਊਆ ਸਨ। ਇੱਕ ਵਾਰੀ ਉਹ ਪਿੰਡ ਛਾਪੇ ਵਿਖੇ ਆਪਣੇ ਰਿਸ਼ਤੇਦਾਰਾਂ ਦੇ ਘਰ ਦੇ ਵਿਆਹ ਉੱਤੇ ਗਏ ਤਾਂ ਘਰ ਵਾਲਿਆਂ ਵੱਲੋਂ ਮੇਲ-ਗੇਲ ਲਈ ਬਣਾਇਆ ਪ੍ਰਸ਼ਾਦ ਦਾ ਕੜਾਹ ਚਟਮ ਕਰ ਗਏ। ਫਲਸਰੂਪ ਛਾਪੇ ਵਾਲਿਆਂ ਨੇ ਅੱਗੇ ਤੋਂ ਉਹਨਾਂ ਨਾਲ ਮਿਲਣਾ ਵਰਤਣਾ ਬੰਦ ਕਰ ਦਿੱਤਾ। ਖਾਣ ਪੀਣ ਤੋਂ ਵੱਧ ਕੇ ਉਹਨਾਂ ਦੀ ਜ਼ੋਰਾਵਰੀ ਮਸ਼ਹੂਰ ਸੀ। ਇੱਕ ਵਾਰੀ ਜੰਗਲ ਵੱਲ ਇੱਕ ਭੁਸਰਿਆ ਪਹਿਲਵਾਨ ਪਿੰਡ ਦੇ ਚੌਧਰੀ ਚੜ੍ਹਤ ਸਿੰਘ ਵੱਲ ਸੁਆਗਤ ਕੀਤੇ ਜਾਣ ਮਗਰੋਂ ਪੱਕੀ ਰਸਦ ਮੰਗਣ ਲੱਗਾ, ਜਿਸ ਵਿੱਚ ਘੱਟੋ-ਘੱਟ ਧੜੀ-ਧੜੀ ਘਿਓ ਤੇ ਖੰਡ, ਬਦਾਮ ਤੇ ਹੋਰ ਸਮਾਨ ਹੁੰਦਾ ਸੀ। ਕਾਲ ਦੇ ਦਿਨਾਂ ਦੇ ਬਾਵਜੂਦ ਭਾਵੇਂ ਚੌਧਰੀ ਰਸਦ ਤਾਂ ਦੇ ਦਿੰਦਾ, ਪਰ ਉਸ ਲਈ ਪਿੰਡ ਦੀ ਹੱਤਕ ਝੱਲਣੀ ਔਖੀ ਸੀ ਤੇ ਉਸ ਨੇ ਬਾਬੇ ਪੰਨੂ ਨੂੰ ਪਹਿਲਵਾਨ ਦਾ ਮੁਕਾਬਲਾ ਕਰਨ ਲਈ ਤਿਆਰ ਕਰ ਲਿਆ। ਮਿੱਥੇ ਦਿਨ 'ਤੇ ਪਿੰਡਾਂ ਦੇ ਲੋਕ ਛੋਟੇ ਜਿਹੇ ਪਿੰਡ ਦੇ ਪਹਿਲਵਾਨ ਦਾ ਨਾਮੀ ਪਹਿਲਵਾਨ ਨਾਲ ਘੋਲ ਦੇਖਣ ਲਈ ਇਕੱਠੇ ਹੋ ਗਏ। ਪਹਿਲਵਾਨ ਨੂੰ ਆਪਣੇ ਸਰੀਰ ਉੱਤੇ ਬਹੁਤ ਮਾਣ ਸੀ, ਪਰ ਘੋਲ ਸਮੇਂ ਬਾਬੇ ਨੇ ਉਸਦੀ ਠੋਡੀ ਕੂਹਣੀ ਹੇਠ ਦੇ ਕੇ ਬਾਹਾਂ 'ਤੇ ਅਜਿਹਾ ਚੁੱਕਿਆ ਕਿ ਉਸਦੇ ਆਨੇ ਬਾਹਰ ਆ ਗਏ ਤੇ ਉਸ ਨੇ ਜਾਨ ਬਖ਼ਸ਼ਣ ਦਾ ਵਾਸਤਾ ਪਾ ਕੇ ਪਿੱਛਾ ਛੁਡਾ ਲਿਆ। ਬਾਬੇ ਪੁੰਨੂੰ ਦੀ ਜੈ-ਜੈਕਾਰ ਹੋ ਗਈ। ਜਦੋਂ ਲੇਖਕ ਦੇ ਇੱਕ ਬਾਬੇ ਨੇ ਕੁਝ ਬੰਦਿਆਂ ਨੇ ਕਿਹਾ ਕਿ ਜੇਕਰ ਉਹ ਹਨੇਰੀ ਨਾਲ ਡਿੱਗੇ ਇੱਕ ਭਾਰੀ ਸ਼ਹਿਤੂਤ ਨੂੰ ਬਿਨਾਂ ਛਾਂਗੇ ਖਿੱਚ ਘਰ ਲੈ ਜਾਵੇ ਤਾਂ ਸ਼ਹਿਤੂਤ ਉਸਦਾ ਹੋਵੇਗਾ, ਤਾਂ ਬਾਬੇ ਨੇ ਸ਼ਹਿਤੂਤ ਨੂੰ ਉਥਲ-ਪੁਥਲ ਕੇ ਉਸ ਦੀਆਂ ਜੜ੍ਹਾਂ ਉਖਾੜ ਦਿੱਤੀਆਂ ਤੇ ਖਿੱਚ ਕੇ ਘਰ ਅੰਦਰ ਲੈ ਗਿਆ। ਇੱਕ ਵਾਰੀ ਲੇਖਕ ਦਾ ਬਾਬਾ ਦਾਸ ਕੁਝ ਬੰਦਿਆਂ ਵੱਲੋਂ ਮੈਰੇ ਵਿੱਚ ਸੁੱਟੀ ਕਿੱਕਰ ਦੀ ਇੱਕ ਵੱਡੀ ਗੇਲੀ ਇਕੱਲਾ ਹੀ ਮੋਢੇ 'ਤੇ ਚੁੱਕ ਕੇ ਘਰ ਲੈ ਆਇਆ। 80-90 ਵਰ੍ਹੇ ਮਗਰੋਂ ਜਦੋਂ ਇਹ ਛਿੱਲ ਤਰਾਸ਼ ਕੇ ਹੌਲੀ-ਹੌਲੀ ਕੀਤੀ ਲਟੈਣ 8-10 ਗੱਭਰੂਆਂ ਨੇ ਚੁੱਕੀ ਤਾਂ ਚੜ੍ਹਾਈ ਤਾਂ ਨਾਲ ਹੀ ਉਹਨਾਂ ਦੇ ਬਾਬੇ ਦੇ ਗੁਣ ਗਾਏ। ਇਹਨਾਂ ਬਾਬਿਆਂ ਦੀਆਂ ਭੈਣਾਂ ਵੀ ਅਜਿਹੀਆਂ ਸਨ। ਉਹਨਾਂ ਦੀ ਛੋਟੀ ਭੈਣ ਇੱਕ ਵਾਰੀ ਡੂੰਘੇ ਹੋਏ ਜੁਆਰ ਦੇ ਸਿੱਟਿਆਂ ਦੀ ਪੰਡ ਬੰਨ੍ਹ ਲਿਆਈ ਤਾਂ ਉਹਨਾਂ ਵਿੱਚੋਂ 5 ਮਣ ਕੱਚੀ ਜੁਆਰ ਨਿਕਲੀ। ਬਾਬਿਆਂ ਦੀ ਚੜਿੱਕ ਵਿਆਹੀ ਇੱਕ ਭੈਣ ਨੇ ਸ਼ਾਮੀਂ ਬਾਹਰ ਜਾਣ ਸਮੇਂ ਇੱਕ ਪਹਿਲਵਾਨ ਦਾ ਮੁਗਦਰ, ਜਿਸ ਨੂੰ ਉਸ ਤੋਂ ਬਿਨਾਂ ਹੋਰ ਕੋਈ ਚੁੱਕ ਹੀ ਨਹੀਂ ਸਕਦਾ ਸੀ, ਚੁੱਕ ਕੇ ਇੱਕ ਖੋਲੇ ਵਿੱਚ ਵਗਾਹ ਮਾਰਿਆ। ਸਵੇਰੇ ਚਾਰ-ਪੰਜ ਜਣੇ ਉਸ ਮੁਗਦਰ ਨੂੰ ਖੋਲੇ ਵਿੱਚ ਭਾਲ ਕੇ ਰੇੜ੍ਹ ਲਿਆਏ। ਦੂਜੇ ਦਿਨ ਬਾਬਿਆਂ ਦੀ ਭੈਣ ਨੇ ਰਾਹ ਵਿੱਚ ਪਏ ਮੁਗਦਰ ਨੂੰ ਇੰਨੀ ਜ਼ੋਰ ਨਾਲ ਵਗਾਹ ਕੇ ਸੁੱਟਿਆ ਕਿ ਨਾਲ ਹੀ ਖੋਲੇ ਦੀ ਕੰਧ ਢਹਿ ਗਈ। ਪਹਿਲਵਾਨ 101 ਰੁਪਏ ਤੇ ਸੁੱਚੇ ਤਿਉਰ ਦਾ ਨਜ਼ਰਾਨਾ ਭੇਟ ਕਰਦਿਆਂ ਭੈਣ ਅੱਗੇ ਪੇਸ਼ ਹੋਇਆ ਤੇ ਉਸ ਨੇ ਪਹਿਲਵਾਨੀ ਛੱਡ ਦਿੱਤੀ। ਫਿਰ ਉਹ ਸਾਰੀ ਉਮਰ ਤਿੱਥ ਤਿਉਹਾਰ 'ਤੇ ਬਾਬਿਆਂ ਦੀ ਭੈਣ ਨੂੰ ਤਿਉਰ 'ਤੇ ਕੱਪੜੇ ਦਿੰਦਾ ਰਿਹਾ। ਬਾਬਿਆਂ ਦੀ ਭੈਣ ਆਪਣੇ ਦੋਹਾਂ ਪੁੱਤਰਾਂ ਨੂੰ ਦੁੱਧ ਰਿੜਕਣ ਪਿੱਛੋਂ ਸਾਰੀ ਮੱਖਣੀ ਅੱਧੋ-ਅੱਧ ਵੰਡ ਦਿੰਦੀ ਸੀ ਤੇ ਜ਼ੋਰ ਕਰਵਾਉਂਦੀ। ਉਹਨਾਂ ਵਿੱਚੋਂ ਵੱਡਾ ਮੰਗਲ ਸਿੰਘ ਨਾਮੀ ਪਹਿਲਵਾਨ ਹੋਇਆ। ਲੇਖਕ ਦੇ ਪਿੰਡ ਆਇਆ। ਜਦੋਂ ਉਹ ਸਵਾ-ਸਵਾ ਮਣ ਦੀਆਂ ਮੁਗਲੀਆਂ ਫੇਰਦਾ ਤਾਂ ਸਾਰਾ ਪਿੰਡ ਉਸ ਨੂੰ ਦੇਖਣ ਜਾਂਦਾ। ਜਿਸ ਦਿਨ ਬਾਬਾ ਉਸ ਨੂੰ ਦੇਖਣ ਗਿਆ ਤਾਂ ਉਸ ਨੇ 20-25 ਸੇਰ ਦਾ ਸੰਗਲ ਹੋਰ ਬੰਨ੍ਹ ਕੇ ਮੁਗਲੀਆਂ ਫੇਰੀਆਂ। ਬਾਬੇ ਨੇ ਉਸ ਨੂੰ ਕੁੱਛੜ ਵਿੱਚ ਲੈ ਕੇ ਉਸ ਨੂੰ ਚਾਂਦੀ ਦਾ ਇੱਕ ਡਬਲ ਰੁਪਈਆ ਤੇ ਧੜੀ ਘਿਓ ਦਿੱਤਾ। ਪਿੰਡ ਦੇ ਲੋਕਾਂ ਨੇ ਵੀ ਬੜਾ ਕੁਝ ਦਿੱਤਾ। ਲੇਖਕ ਆਪਣੇ ਵੱਡੇ ਵਡੇਰਿਆਂ ਦੀਆਂ ਇਹ ਗੱਲਾਂ ਸੁਣ ਕੇ ਸੋਚਦਾ ਹੈ ਕਿ ਉਹ ਕਿਤੇ ਕੋਈ ਦਿਓ ਦਾਨੋ ਤਾਂ ਨਹੀਂ ਸਨ।
ਉਮੀਦ ਹੈ ਕਿ ਤੁਹਾਨੂੰ ਇਹ ਪਾਠ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਜੇਕਰ ਤੁਸੀਂ ਇਸ ਪਾਠ ਬਾਰੇ ਕੋਈ ਹੋਰ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਕਮੈਂਟ ਬਾਕਸ 'ਚ ਜ਼ਰੂਰ ਲਿਖ ਕੇ ਭੇਜੋ।
ਧੰਨਵਾਦ।